ਦੋਸਤੋ, ਪੰਜਾਬ ਦੇ ਵਿੱਚ 15 ਅਕਤੂਬਰ ਨੂੰ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਵੱਖ-ਵੱਖ ਪਿੰਡਾਂ ਵਿੱਚ ਸਰਬਸੰਮਤੀ ਦੇ ਨਾਲ ਸਰਪੰਚ ਵੀ ਚੁਣੇ ਜਾ ਰਹੇ ਨੇ। ਦੱਸ ਦਈਏ, ਜ਼ਿਲ੍ਹਾ ਹੁਸ਼ਿਆਰਪੁਰ, ਬਲਾਕ ਹਾਜੀਪੁਰ ਦੇ ਅਧੀਨ ਆਉਣ ਵਾਲਾ ਪਿੰਡ ਗੱਗੜ ਦੇ ਵਿੱਚ ਸਰਬਸੰਮਤੀ ਨਾਲ ਮਾਨ ਸਿੰਘ ਨੂੰ ਸਰਪੰਚ ਚੁਣਿਆ ਗਿਆ ਹੈ। ਦੱਸ ਦਈਏ, ਇਸ ਪਿੰਡ ਵਿੱਚ ਪਹਿਲੀ ਵਾਰ ਸਰਬਸੰਮਤੀ ਨਾਲ ਸਰਪੰਚ ਚੁਣਿਆ ਗਿਆ ਹੈ। ਮਾਨ ਸਿੰਘ ਸਰਪੰਚ, ਸੰਜੀਵ ਕੁਮਾਰ ਪੰਚਾਇਤ ਮੈਂਬਰ, ਕਰਨੈਲ ਸਿੰਘ ਪੰਚਾਇਤ ਮੈਂਬਰ, ਮੁਰਾਰੀ ਲਾਲ ਪੰਚਾਇਤ ਮੈਂਬਰ, ਰੇਨੂ ਡਡਵਾਲ ਪੰਚਾਇਤ ਮੈਂਬਰ ਤੇ ਰਜਨੀ ਬਾਲਾ ਨੂੰ ਪੰਚਾਇਤ ਮੈਂਬਰ ਚੁਣਿਆ ਗਿਆ ਹੈ। ਦੱਸ ਦਈਏ, ਇਸ ਪਿੰਡ ਨੇ ਪਹਿਲੀ ਵਾਰ ਇੱਕ ਨੌਜਵਾਨ ਨੂੰ ਸਰਪੰਚ ਚੁਣ ਕੇ ਪਿੰਡ ਦੇ ਵਿੱਚ ਮਿਸਾਲ ਪੈਦਾ ਕੀਤੀ ਹੈ। ਨਵੇਂ ਬਣੇ ਸਰਪੰਚ ਮਾਨ ਸਿੰਘ ਨੇ ਕਿਹਾ ਕਿ ਅਸੀਂ ਪਿੰਡ ਦੇ ਵਿਕਾਸ ਵਾਸਤੇ ਕੋਈ ਵੀ ਕਮੀ ਨਹੀਂ ਆਉਣ ਦੇਵਾਂਗੇ। ਜੋ ਕੰਮ ਪਿੰਡ ਦੇ ਵਿਕਾਸ ਦੇ ਰੁਕੇ ਹੋਏ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕਰਵਾਵਾਂਗੇ।
ਸਰ, ਪੰਜਾਬ ਦੇ ਵਿੱਚ 15 ਅਕਤੂਬਰ ਨੂੰ ਹੋਈ ਸੀ ਪੰਚਾਇਤ ਚੋਣਾਂ, ਪਰ ਅੱਜ ਪਿੰਡ ਗੱਗੜ ਵਿੱਚ ਸਰਬਸੰਮਤੀ ਨਾਲ ਸਰਪੰਚ ਚੁਣੇ ਗਏ, ਕੀ ਕਹਿਣਾ ਚਾਹੋਗੇ?
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਪਿੰਡ ਵਾਸੀਆਂ ਦਾ ਬਹੁਤ ਧੰਨਵਾਦ ਕਰਦਾ, ਕਿਉਂਕਿ ਅੱਜ ਅਸੀਂ ਪਿੰਡ ਦੇ ਵਿੱਚ ਆਮ ਇਜਲਾਸ ਕੀਤਾ ਸੀਗਾ ਤੇ ਉਹਦੇ ਵਿੱਚ ਸਰਬਸੰਮਤੀ ਨਾਲ ਪੂਰੇ ਪਿੰਡ ਵਾਸੀਆਂ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਜਿਹੜੀ ਸਮੂਹ ਗੱਗੜ ਦੀ ਪੰਚਾਇਤ ਹੈ, ਉਹ ਸਰਬਸੰਮਤੀ ਨਾਲ ਚੁਣੀ ਜਾਏਗੀ। ਇਸ ਵਾਸਤੇ ਮੈਂ ਸਾਰੇ ਪੰਚਾਇਤ ਦਾ ਬਹੁਤ ਧੰਨਵਾਦੀ ਹਾਂ ਤੇ ਸਾਡੇ ਪਿੰਡ ਦੇ ਜਿਹੜੇ ਜਿੰਨੇ ਵੀ ਸਾਡੇ ਬਜ਼ੁਰਗ ਹੈ, ਜਿੰਨੇ ਵੀ ਪਿੰਡ ਦੇ ਸਾਡੇ ਸੂਝਵਾਨ ਲੋਕ ਹੈ, ਸਾਰੇ ਉੱਥੇ ਇਕੱਠੇ ਹੋਏ ਤੇ ਆਪਾਂ ਸਾਰਿਆਂ ਨੇ ਮਿਲ ਕੇ ਇਹ ਫੈਸਲਾ ਲਿਆ ਕਿ ਗੱਗੜ ਦੀ ਪੰਚਾਇਤ ਹੈ ਜਿਹੜੀ, ਉਹ ਸਰਬਸੰਮਤੀ ਨਾਲ ਚੁਣੀ ਜਾਏਗੀ। ਤੇ ਅਸੀਂ ਜਿਹੜਾ ਸਾਡੇ ਮਾਨ ਸਿੰਘ ਹੈ, ਉਹਨਾਂ ਨੂੰ ਸਰਪੰਚ, ਤੇ ਸਾਡੇ ਕਰਨੈਲ ਭਾਜੀ, ਤੇ ਇੱਧਰ ਮੁਰਾਰੀ ਲਾਲ ਜੀ, ਉੱਧਰ ਸੰਜੀਵ ਕੁਮਾਰ ਜੀ, ਤੇ ਸਾਡੇ ਭਾਬੀ ਜੀ ਰੇਨੂ ਜੀ ਤੇ ਦੂਜੇ ਭਾਬੀ ਜੀ, ਤੇ ਅਸੀਂ ਇਹਨਾਂ ਨੂੰ ਸਰਬਸੰਮਤੀ ਨਾਲ ਆਪਣੀ ਜਿਹੜੀ ਗੱਗੜ ਦੀ ਪੰਚਾਇਤ ਹੈ, ਉਹ ਚੁਣ ਲਿਆ ਹੈ।
ਲੱਗਦਾ ਕਿ ਬਾਕੀ ਪਿੰਡਾਂ ਨੂੰ ਵੀ ਇਸ ਤਰ੍ਹਾਂ ਹੀ ਮੌਕਾ ਦੇਣਾ ਚਾਹੀਦਾ ਨੌਜਵਾਨਾਂ ਨੂੰ ਤੇ ਸਰਪੰਚ ਬਣਾਉਣਾ ਚਾਹੀਦਾ?
ਬਿਲਕੁਲ ਜੀ, ਬਿਲਕੁਲ। ਇਹ ਬਹੁਤ ਸਾਡੇ ਪਿੰਡ ਵੱਲੋਂ ਕਹਿ ਲਓ ਜਾਂ ਮਤਲਬ ਇਲਾਕੇ ਵੱਲੋਂ ਕਹਿ ਲਓ, ਬਹੁਤ ਵਧੀਆ ਕਦਮ ਹੈ। ਮੈਂ ਚਾਹੁੰਦਾ ਕਿ ਸਾਰੇ ਪਿੰਡਾਂ ਦੇ ਵਿੱਚ ਇਦਾਂ ਹੀ ਹੋਣਾ ਚਾਹੀਦਾ ਹੈ, ਕਿਉਂਕਿ ਸਾਨੂੰ ਸਾਰਿਆਂ ਨੂੰ ਪਤਾ ਕਿ ਜਦੋਂ ਵੀ ਵੋਟਾਂ ਹੁੰਦੀਆਂ, ਬਹੁਤ ਜ਼ਿਆਦਾ ਖਰਚਾ ਹੁੰਦਾ ਹੈ, ਸਰਕਾਰ ਨੂੰ ਬਹੁਤ ਜ਼ਿਆਦਾ ਜਿਹੜਾ ਹੈ ਸਿਰਖਪਾਈ ਕਰਨੀ ਪੈਂਦੀ ਹੈ। ਤੇ ਜੇਕਰ ਹਰ ਪਿੰਡ ਵਿੱਚ ਇਦਾਂ ਹੀ ਸਰਬਸੰਮਤੀ ਨਾਲ ਪੰਚਾਇਤ ਚੁਣ ਲਈ ਜਾਏ ਅਤੇ ਨਵੇਂ ਜਿਹੜੇ ਸਾਡੇ ਸੂਝਵਾਨ ਲੋਕ ਹੈ, ਜਿਹੜੇ ਨਵੇਂ ਅੱਜ ਦੀ ਸੂਝਵਾਨ ਜਿਹੜੀ ਪੀੜ੍ਹੀ ਹੈ, ਜੇਕਰ ਉਹਨਾਂ ਨੂੰ ਮੌਕਾ ਦਿੱਤਾ ਜਾਏ ਤਾਂ ਮੈਨੂੰ ਨਹੀਂ ਲੱਗਦਾ ਕਿ ਸਰਕਾਰ ਨੂੰ ਜ਼ਿਆਦਾ ਸਿਰ ਖਪਾਈ ਕਰਨੀ ਪਵੇਗੀ ਇਸ ਕੰਮ ਦੇ ਵਿੱਚ।
ਪਿੰਡ ਗੱਗੜ ਦੇ ਵਿੱਚ ਪਹਿਲਾਂ ਵੀ ਸਰਬਸੰਮਤੀ ਹੋਈ ਤੇ ਪਹਿਲੀ ਵਾਰੀ?
ਨਹੀਂ, ਇਹ ਮੈਂ ਇਸ ਵਾਸਤੇ ਸਾਡੇ ਸਮੂਹ ਪਿੰਡ ਵਾਸੀਆਂ ਦਾ ਬਹੁਤ ਧੰਨਵਾਦੀ ਹਾਂ, ਕਿਉਂਕਿ ਇਹ ਸਾਡੇ ਗੱਗੜ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਇਦਾਂ ਹੋਇਆ ਹੈ ਕਿ ਸਾਡੀ ਜਿਹੜੀ ਪੰਚਾਇਤ ਆ ਉਹ ਸਰਬਸੰਮਤੀ ਨਾਲ ਚੁਣੀ ਗਈ ਹੈ। ਇਸ ਤੋਂ ਪਹਿਲਾਂ ਹਮੇਸ਼ਾ ਹੀ ਵੋਟਾਂ ਹੁੰਦੀਆਂ ਰਹੀਆਂ ਹੈ। ਤੇ ਪਹਿਲੀ ਵਾਰ ਇਹ ਗੱਗੜ ਦੇ ਜਿਹੜੇ ਲੋਕ ਹੈ, ਉਹਨਾਂ ਨੇ ਮਤਲਬ ਇੱਕ ਵਧੀਆ ਸ਼ਲਾਘਾਯੋਗ ਕਦਮ ਚੁੱਕਿਆ ਹੈ। ਇਹਦੇ ਵਾਸਤੇ ਮੈਂ ਬਹੁਤ ਧੰਨਵਾਦੀ ਹਾਂ ਪਿੰਡ ਦਾ ਤੇ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਵੀ ਦਿੰਦਾ ਇਸ ਵਾਸਤੇ।
ਅੱਜ ਪਿੰਡ ਦੇ ਸਰਪੰਚ ਦਾ ਤੁਹਾਨੂੰ ਅੱਜ ਸਰਪੰਚ ਨੇ ਕੀ ਕਹਿਣਾ ਚਾਹੋਗੇ?
ਮੇਰਾ ਨਾਮ ਮਾਨ ਸਿੰਘ ਹੈ। ਪਿੰਡ ਗੱਗੜ ਵੱਲੋਂ ਮੈਂ ਸਰਪੰਚ ਚੁਣਿਆ ਗਿਆ ਸਰਬਸੰਮਤੀ ਨਾਲ। ਸਾਰੇ ਪਿੰਡ ਦਾ ਮੈਂ ਬਹੁਤ ਬਹੁਤ ਆਭਾਰੀ ਹਾਂ, ਧੰਨਵਾਦ ਕਰਦਾ ਸਾਰੇ ਪਿੰਡ।
ਲੱਗਦਾ ਨਹੀਂ ਜਿੱਦਾਂ ਤੁਸੀਂ ਨੌਜਵਾਨ ਤੋਂ ਸਰਪੰਚ ਬਣੇ, ਬਾਕੀ ਪਿੰਡਾਂ ਵਿੱਚ ਵੀ ਇੱਦਾਂ ਹੀ ਹੋਣਾ ਚਾਹੀਦਾ, ਕਿਉਂਕਿ ਨੌਜਵਾਨਾਂ ਨੂੰ ਅੱਗੇ ਲਿਆਉਣਾ ਚਾਹੀਦਾ?
ਹਾਂਜੀ, ਬਿਲਕੁਲ ਹੋਣਾ ਚਾਹੀਦਾ ਔਰ ਹੋ ਵੀ ਰਿਹਾ ਹੈ ਕਾਫੀ ਹੱਦ ਤੱਕ, ਕਾਫੀ ਪਿੰਡਾਂ ਵਿੱਚ ਇਦਾਂ ਹੋ ਰਿਹਾ ਹੈ।
ਲੱਗਦਾ ਨੀ ਜਿੱਥੇ ਸਰਕਾਰ ਦਾ ਕਾਫੀ ਖਰਚਾ ਹੁੰਦਾ ਸੀ, ਖਰਚਾ ਕਿਤੇ ਨਾ ਕਿਤੇ ਇਲੈਕਸ਼ਨ 'ਚ ਬਚਿਆ ਹੈ?
ਬਿਲਕੁਲ ਬਿਲਕੁਲ।
ਬਾਕੀ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਲੋਕਾਂ ਨੂੰ ਇਹੀ, ਨੌਜਵਾਨਾਂ ਨੂੰ ਇਹੀ ਮੈਸੇਜ ਦਵਾਂਗਾ ਕਿ ਸਰਬਸੰਮਤੀ ਨਾਲ ਅੱਗੇ ਤੋਂ ਅੱਗੇ ਆਓ, ਕੰਮ ਕਰੋ ਵੱਧ ਚੜ੍ਹ ਕੇ ਔਰ ਨਸ਼ਿਆਂ ਨੂੰ ਅਵੋਇਡ ਕਰੋ।
ਜਿਹੜੇ ਬਾਕੀ ਹੋਰ ਪਿੰਡਾਂ ਦੇ ਕੰਮ ਰੁਕੇ ਹੋਏ ਨੇ, ਉਹ ਤੁਹਾਡੇ ਹੁਣ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ?
ਬਿਲਕੁਲ ਕੀਤੇ ਜਾਣਗੇ ਜੀ, ਖਰੇ ਉਤਰਾਂਗੇ ਆਪਾਂ।